ਲਓ ਜੀ, ਕਿਸਮਤ ਖੁੱਲ ਚੁੱਕੀ ਆ ਇਸ ਪਰਿਵਾਰ ਦੀ, 9 ਲੱਖ ਦੀ ਲਾਟਰੀ ਲੱਗ ਚੁੱਕੀ ਆ। 9 ਲੱਖ ਰੁਪਈਆ ਇਹਨਾਂ ਨੇ ਲਾਟਰੀ ਦੇ ਵਿੱਚੋਂ ਜਿੱਤ ਲਿਆ ਹੈਗਾ ਔਰ ਪੂਰੀ ਗੱਲਬਾਤ ਕਰਦੇ ਆ। ਪੂਰਾ ਪਰਿਵਾਰ ਲਾਟਰੀ ਦੇ ਪੈਸੇ ਲੈਣ ਦੇ ਲਈ ਅੱਜ ਪਹੁੰਚਿਆ ਹੈ। ਬਾਈ ਜੀ, ਨਾਮ ਕੀ ਆ ਤੁਹਾਡਾ?
ਨਾਮ ਮੇਰਾ ਕੁਲਵਿੰਦਰ ਸਿੰਘ ਹੈ ਜੀ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੰਡੀ ਗੋਬਿੰਦਗੜ੍ਹ ਡਿਸਟ੍ਰਿਕਟ ਫਤਿਹਗੜ੍ਹ ਤੋਂ।
ਮੰਡੀ ਗੋਬਿੰਦਗੜ੍ਹ।
ਹਾਂਜੀ ਹਾਂਜੀ।
ਤੇ ਇੱਥੇ ਹੀ ਜਲਾਲਾਬਾਦ ਚ ਲਾਟਰੀ?
ਇੱਥੇ ਮੇਰੇ ਦੋਸਤ ਦੀ ਸਿਸਟਰ ਆਈ, ਉਹਦੇ ਨਾਲ ਮੈਂ ਆਇਆ ਸੀਗਾ।
ਹੂੰ
ਮੈਂ ਉਰੇ ਤਕਰੀਬਨ ਦੁਪਹਿਰੇ 1 ਵਜੇ ਆਇਆ ਸੀ।
ਹੂੰ
ਮੈਂ ਦੁਪਹਿਰੇ ਲੋਟਰੀ ਖਰੀਦੀ ਤਾਂ ਮੈਨੂੰ 600 ਰੁਪਏ ਇਨਾਮ ਲੱਗਿਆ।
ਅੱਛਾ।
ਉਹ ਜਦੋਂ ਮੈਂ ਇਹਨਾਂ ਕੋਲ ਲੈ ਕੇ ਟਿਕਟ ਆਇਆ, ਉਹਦੀ ਮੈਂ ਦੁਬਾਰਾ ਟਿਕਟ ਰਾਤ ਵਾਲੀ 8 ਵਜੇ ਵਾਲੀ ਖਰੀਦ ਲਈ।
ਹੂੰ
ਉਹਦੇ ਹੀ ਮੈਨੂੰ ਇਹਨਾਂ ਦਾ ਫਿਰ ਫੋਨ ਆਇਆ ਰਸਤੇ ਦੇ ਵਿੱਚ ਵੀ ਤੁਹਾਡਾ ਡਰਾ ਲੱਗ ਗਿਆ।
ਹੂੰ
ਮੈਂ ਰਸਤੇ 'ਚ ਹੀ ਇਹਨਾਂ ਕੋਲ ਵਾਪਸ ਆ ਗਿਆ ਟਿਕਟ ਵਾਸਤੇ।
ਹੂੰ
ਮੈਂ ਕਿਹਾ ਵੀ 9 ਲੱਖ ਲੱਗਿਆ, ਵੀ ਦੋ ਮੇਰਾ 9 ਲੱਖ ਰੁਪਏ।
ਹੂੰ ਪਹਿਲੀ ਕਿੰਨੇ ਦੀ ਲੱਗੀ?
ਪਹਿਲੇ ਮੈਂ 600 ਰੁਪਏ ਦੀ ਲੱਗੀ ਸੀ।
ਅੱਛਾ, ਤੇ ਫਿਰ?
ਹਾਂਜੀ ਹਾਂਜੀ। ਉਹ ਤੋਂ ਬਾਅਦ ਇਹ ਕਹਿੰਦੇ ਵੀ ਮੈਂ ਦੁਬਾਰਾ ਫੇਰ ਮੈਂ ਫਰੈਂਡ ਨਾਲ ਐਤਵਾਰ ਸੰਡੇ ਆਉਣਾ ਸੀਗਾ ਉਰੇ।
ਹੂੰ
ਮੇਰਾ ਫਰੈਂਡ ਵੀ ਨਾਲ ਆਇਆ ਹੋਇਆ, ਉਹ ਆਪਣੀ ਸਿਸਟਰ ਕੋਲ ਗਿਆ ਹੋਇਆ।
ਹੂੰ ਹੂੰ
ਮੈਂ ਅੱਜ ਆਇਆ, ਆਪਣਾ ਜਿਹੜਾ 9 ਲੱਖ ਦਾ ਕੈਸ਼ ਲੈਣ ਆਇਆ ਹੋਇਆ ਇਹਨਾਂ ਕੋਲ।
ਹੂੰ ਯਾਨੀ ਕਿ ਤੁਹਾਡੀ ਕਿਸਮਤ ਇੰਨੀ ਤੇਜ਼ ਹੋ ਗਈ ਕਿ ਪਹਿਲੀ ਜਦੋਂ ਪਾਈ 600 ਨਿਕਲ ਆਇਆ ਤੇ ਤੁਹਾਨੂੰ ਫਿਰ ਲਾਲਚ ਆ ਗਿਆ ਨਾ ਵੀ ਇੱਕ ਹੋਰ ਪਾ ਦਈਏ, ਸ਼ਾਇਦ ਨਿਕਲ ਆਵੇ, ਤੇ ਦੂਜੀ ਵੀ ਨਿਕਲ ਆਈ।
ਹਾਂਜੀ ਹਾਂਜੀ। ਉਹ ਦੇਖੋ ਜੀ, ਜੋ ਕਰਾਉਂਦਾ ਪਰਮਾਤਮਾ ਕਰਾਉਂਦਾ।
ਹੂੰ
ਉਹਨੇ ਮੇਰਾ 9 ਲੱਖ ਦਾ ਨਾਮ ਉਹਨਾਂ ਨੇ ਪਹਿਲਾਂ 600 ਰੁਪਈਆ ਮੇਰਾ ਨਿਕਲਿਆ, ਉਦੋਂ ਨਾਲ ਦੀ ਨਾਲ ਮੇਰਾ ਸ਼ਾਮ ਨੂੰ 8 ਵਜੇ 9 ਲੱਖ ਦਾ ਨਾਮ ਲੱਗਿਆ।
ਹੂੰ ਹੂੰ
ਜੇ ਮੈਨੂੰ ਨਹੀਂ ਲੱਗਣੀ ਸੀ ਤਾਂ ਮੇਰਾ 6 ਲੱਖ ਦਾ ਵੀ ਲੱਗਣਾ ਨਹੀਂ ਸੀਗਾ, ਨਾ ਲੱਗਣਾ ਨਹੀਂ, 600 ਵਾਲਾ ਲੱਗਣਾ ਨਹੀਂ ਸੀਗਾ।
ਹਾਂ, 600 ਵਾਲਾ ਵੀ ਨਹੀਂ ਲੱਗਣਾ ਇਹ। ਅੱਛਾ, ਇੱਕ ਚੀਜ਼ ਹੁੰਦੀ ਹੈ, ਇੱਕ ਨਾ ਹੁੰਦਾ ਵੀ ਬੰਦੇ ਨੂੰ ਵੀ ਮੈਂ ਲਾਟਰੀ ਪਾ ਰਿਹਾ, ਮੈਂ ਆਪਦੀ ਬੇਟੀ ਦੇ ਵੱਲੋਂ ਪਾ ਦਿਆਂ, ਆਪਦੇ ਬੇਟੇ ਵੱਲੋਂ ਪਾ ਦਿਆਂ, ਇਹੋ ਜਿਹਾ ਕੁਛ ਸੀਗਾ ਦਿਮਾਗ 'ਚ?
ਨਹੀਂ, ਮੇਰੀ ਬੇਟੀ ਵੀ ਕਈ ਵਾਰ ਮੈਨੂੰ ਕਹਿੰਦੀ ਸੀ, ਡੈਡੀ ਵੀ ਤੁਸੀਂ ਲੋਟਰੀ ਖਰੀਦ ਲਓ। ਮੈਂ ਕਹਿ ਦਿੰਦਾ ਵੀ ਨਹੀਂ, ਵੀ ਹਾਲੇ ਟਾਈਮ ਨਹੀਂ ਹੈਗਾ, ਵੀ ਫਿਰ ਕਦੇ ਜਦੋਂ ਟਾਈਮ ਲੱਗੂ ਜੀ ਜਾ ਕੇ ਆਪਾਂ ਖਰੀਦਾਂਗੇ।
ਹੂੰ ਹੂੰ ਹੂੰ
ਬੇਟੀ ਮੇਰੀ ਕਈ ਵਾਰ ਇਹਨੇ ਜ਼ੋਰ ਲਾਇਆ, ਪਰ ਮੈਂ ਖਰੀਦੀ ਨਹੀਂ ਹੈਗੀ।
ਹੂੰ
ਮੇਰੀ ਬੇਟੀ ਤਕਰੀਬਨ ਪਿਛਲੇ ਸੈਟਰਡੇ ਮੈਨੂੰ ਕਹਿਣ ਲੱਗੀ, ਕਹਿੰਦੀ ਵੀ ਡੈਡੀ ਇੱਕ ਲੋਟਰੀ ਖਰੀਦੋ।
ਹੂੰ
ਜਾਣੀ ਵੀ ਜਿਹੜਾ ਪਰਮਾਤਮਾ ਬੱਚੇ ਦੇ ਮੂੰਹ ਤੋਂ ਕਹਾਉਂਦਾ ਸੀਗਾ ਵੀ ਲੱਗਣੀ ਸੀ ਸਾਨੂੰ।
ਹੂੰ ਇਹ ਛੋਟੀ ਬੇਟੀ ਹੈ?
ਇਹ ਮੇਰੀ ਭਤੀਜੀ ਆ, ਮੇਰੀ ਬੇਟੀ ਹੈ।
ਹੂੰ ਤੁਸੀਂ ਕਹਿੰਦੇ ਸੀ ਪਾਪਾ ਨੂੰ ਲਾਟਰੀ ਖਰੀਦੋ?
ਹਾਂਜੀ।
ਕਾਹ ਤੋਂ ਕਹਿੰਦੇ ਸੀ? ਲੱਗਦਾ ਸੀ ਨਿਕਲੂਗੀ?
ਨਹੀਂ, ਵੈਸੇ ਹੀ ਕਹਿੰਦੀ ਸੀਗੀ, ਨਿਕਲ ਗਈ ਫਿਰ ਮੈਨੂੰ।
ਤੇ ਹੁਣ ਖੁੱਲ ਕੇ ਖੁਸ਼ ਹੋਵੋ ਨਾ, ਨਿਕਲ ਆਈ ਹੁਣ।
ਹੂੰ।
ਹੱਸੋ ਖੁੱਲ ਕੇ। ਕਿੰਨੇ ਪੈਸੇ ਨਿਕਲੇ ਆ?
9 ਲੱਖ।
9 ਲੱਖ ਪਤਾ ਕਿੰਨਾ ਹੁੰਦਾ? ਕਿੰਨਾ ਹੁੰਦਾ?
ਬਹੁਤ ਹੁੰਦਾ।
ਵੇਖੋ, ਬੱਚਾ, ਇਹ ਬੇਟੀ ਆਪਦੇ ਪਾਪਾ ਨੂੰ ਕਹਿੰਦੀ ਸੀ ਕਿ ਲਾਟਰੀ ਖਰੀਦੋ, ਪਰ ਪਾਪਾ ਇੱਥੇ ਆਪਦੇ ਦੋਸਤ ਦੇ ਨਾਲ ਆਏ ਔਰ ਇੱਥੋਂ ਲੋਟਰੀ ਵਾਲੀ ਦੁਕਾਨ ਤੋਂ ਲੰਘੇ ਤੇ ਇਹਨਾਂ ਨੇ ਲੋਟਰੀ ਪਾ ਲਈ ਔਰ ਪਹਿਲੀ ਲੋਟਰੀ ਨਿਕਲ ਆਈ ਔਰ ਉਸ ਤੋਂ ਬਾਅਦ ਸ਼ਾਮ ਨੂੰ ਫਿਰ ਪਾਤੀ ਔਰ ਦੂਜੀ ਜਿਹੜੀ ਲੋਟਰੀ ਆ ਉਹ ਵੀ 9 ਲੱਖ ਰੁਪਏ ਦੀ ਇਹਨਾਂ ਦੀ ਨਿਕਲ ਆਈ ਆ। ਕਿੰਨੀ ਕੁ ਖੁਸ਼ੀ ਹੈ ਜੀ ਪਰਿਵਾਰ 'ਚ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ।
9 ਲੱਖ ਰੁਪਈਆ ਥੋੜਾ ਨਹੀਂ ਹੁੰਦਾ।
ਹਾਂਜੀ। ਨਾ, ਹਾਂਜੀ, ਮੈਨੂੰ ਪਤਾ।
ਅੱਛਾ, ਇਹ ਦੁਬਾਰਾ ਫਿਰ ਹੁਣ ਅੱਗੇ ਕੋਸ਼ਿਸ਼ ਕਰੋਗੇ ਪਾਉਣ ਦੀ?
ਹਾਂਜੀ, ਜ਼ਰੂਰ ਕਰਾਂਗੇ, ਕਿਉਂਕਿ ਜੇ ਰੱਬ ਨੇ ਵਧੀਆ ਸੁਣ ਲਈ।
ਹੂੰ ਹੂੰ ਬਾਈ ਜੀ, ਕੰਮ ਕੀ ਕਰਦੇ ਹੋ?
ਹਾਂਜੀ।
ਮੈਂ ਨਗਰ ਕੌਂਸਲ ਮੰਡੀ ਗੋਬਿੰਦਗੜ੍ਹ ਕੰਟਰੈਕਟ ਬੇਸ 'ਤੇ ਆ ਜੀ।
ਅੱਛਾ ਜੀ।
ਹਾਂਜੀ, ਮੈਂ ਸ਼ਾਹ ਜੀ ਲੋਟਰੀ ਦਾ ਵੈਸੇ ਫੇਸਬੁੱਕ 'ਤੇ ਨਾਮ ਬਹੁਤ ਸੁਣਿਆ ਸੀਗਾ।
ਹੂੰ
ਕੁਦਰਤੀ ਜਾਂਦੇ ਸਾਡੀ ਨਿਗਾਹ ਪੈ ਗਈ ਵੀ ਸ਼ਾਹ ਜੀ ਲੋਟਰੀ ਦਾ ਦਫ਼ਤਰ ਤਾਂ ਇੱਥੇ ਆ, ਵੀ ਲੋਟਰੀ ਪਾਉਣੀ ਚਾਹੀਦੀ ਆ।
ਅੱਛਾ।
ਹਾਂਜੀ, ਪਾ ਲਈ ਬਸ।
ਹੂੰ ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਹਾਂਜੀ।
ਬਹੁਤ ਖੁਸ਼ੀ।
ਤੁਸੀਂ ਹੱਸੀ ਜਾਂਦੇ ਸੀ ਮੈਂ ਜਦੋਂ ਉਹਨਾਂ ਨਾਲ ਗੱਲ ਕਰਦਾ ਸੀ।
ਬਹੁਤ ਖੁਸ਼ੀ ਰਿਹਾ, ਉਹ ਪਰਮਾਤਮਾ ਹੀ ਦੇਣਾ ਜੀ, ਬਹੁਤ ਵਧੀਆ ਕੀਤਾ। ਸਾਡੇ ਬੱਚੇ ਇਹ ਹੋਣਹਾਰ ਨੇ, ਮਿਹਨਤੀ ਬੱਚੇ ਨੇ, ਮਿਹਨਤ ਦਾ ਮੁੱਲ ਪੈ ਗਿਆ।
ਬਿਲਕੁਲ, ਤਾਂ ਵਾਕਿਆ ਹੀ ਕਈ ਲੋਕ ਸੋਚਦੇ ਆ ਕਿ ਲੋਟਰੀ ਨਹੀਂ ਖਰੀਦਣੀ ਚਾਹੀਦੀ, ਕੁਝ ਲੋਕ ਸੋਚਦੇ ਆ ਲੋਟਰੀ ਖਰੀਦਣੀ ਚਾਹੀਦੀ ਆ। ਔਰ ਇਸ ਪਰਿਵਾਰ ਨੇ ਇੱਥੋਂ ਲੰਘਦੇ ਹੋਏ ਲੋਟਰੀ ਖਰੀਦੀ ਔਰ ਅੱਜ ਇਹ ਪੂਰਾ ਪਰਿਵਾਰ ਲੋਟਰੀ ਜਿੱਤ ਕੇ ਇੱਥੇ ਸ਼ਾਹ ਜੀ ਲੋਟਰੀ ਏਜੰਸੀ ਜਲਾਲਾਬਾਦ ਦੇ ਵਿੱਚ ਆਇਆ ਹੈ ਔਰ ਇਹਨਾਂ ਦੇ ਕੋਲੋਂ ਲੋਟਰੀ ਦੀ ਪੇਮੈਂਟ ਲੈਣ ਦੇ ਲਈ ਆਇਆ ਹੈ। ਬਾਕੀ ਸਾਡੇ ਕੋਲੇ ਮੌਜੂਦ ਨੇ ਇੱਥੋਂ ਦੇ ਓਨਰ। ਹਾਂਜੀ, ਨਿਕਲ ਆਈ ਜੀ ਫਿਰ?
ਸਤਿਗੁਰੂ ਦਰਬਾਰ ਕੀ, ਹਾਂਜੀ ਹਾਂਜੀ, ਨਿਕਲ ਆਈ। ਸਤਿਗੁਰੂ ਦਰਬਾਰ ਕੀ ਜੈ ਜੀ।
ਤੇ ਕਿ ਪਹਿਲਾਂ ਵੀ ਆ ਬੜੀਆਂ ਫੋਟੋਆਂ ਮਗਰ ਲਾਈਆਂ, ਕਾਫੀ ਲੋਟਰੀਆਂ ਨਿਕਲ।
ਬਾਬਾ ਜੀ ਦੀ ਅਪਾਰ ਕਿਰਪਾ, ਪਹਿਲਾਂ ਵੀ ਬਹੁਤ ਪ੍ਰਾਈਜ਼ ਲੱਗਿਆ ਆਪਣੇ ਕੋਲ।
ਤੇ ਐਤਕੀ ਹੁਣ ਫਿਰ ਇਹ 9।
ਇਹਨਾਂ ਦਾ 9 ਲੱਖ ਰੁਪਏ ਇਨਾਮ ਲੱਗਿਆ ਜੀ। ਹਾਂਜੀ,
ਅੱਛਾ, ਕਿਵੇਂ ਫਿਰ ਤੁਸੀਂ ਵੀ ਮਗਰ ਖੁਸ਼ ਹੋਈ ਜਾਂਦੇ ਜੇ 9 ਲੱਖ ਦੇਣ ਲੱਗੇ ਜੀ ਅੱਜ?
ਲੋ ਜੀ, ਜਲਾਲਾਬਾਦ ਦੀ ਸ਼ਾਹ ਜੀ ਲੋਟਰੀ ਏਜੰਸੀ ਪਹਿਲੀ ਤੇ ਪੁਰਾਣੀ ਦੁਕਾਨ ਹੈ, ਬਹੁਤ ਇਨਾਮ ਲੱਗੇ ਆਪਣੇ ਕੋਲੋਂ ਤੇ 5 ਲੱਖ ਦੇ ਇਨਾਮ ਜਿਹੜੇ ਮੈਂ 21 ਵਾਰ ਲਾਟਰੀ ਵੇਚ ਚੁੱਕਿਆ 5 ਲੱਖ ਵਾਲੀ, ਤੇ 9 ਲੱਖ, 4.5 ਲੱਖ, 90,000, 10 ਲੱਖ, 5 ਲੱਖ ਦੀ ਕੋਈ ਗਿਣਤੀ ਨਹੀਂ।
ਹਾਂ।
ਬਹੁਤ ਇਨਾਮ ਸਾਡੀ ਦੁਕਾਨ ਤੋਂ ਨਿਕਲੇ ਨੇ। ਸ਼ਾਹ ਜੀ ਲੋਟਰੀ ਏਜੰਸੀ ਜਲਾਲਾਬਾਦ ਦੀ ਪੁਰਾਣੀ, ਪਹਿਲੀ ਤੇ ਮਸ਼ਹੂਰ ਦੁਕਾਨ ਹੈ। ਤੁਸੀਂ ਵੀ ਇੱਕ ਵਾਰ ਸਾਡੀ ਦੁਕਾਨ ਤੇ ਵਿਜ਼ਿਟ ਕਰੋ ਤੇ ਇਸ ਵਾਰ ਹੋਲੀ ਬੰਪਰ ਦੀ ਵਿਨਰ ਬਣੋ। ਸ਼ਾਮ ਬਾਬਾ ਦੀ ਕਿਰਪਾ ਹੋ ਜਾਣੀ ਹੈ ਤੁਹਾਡੇ ਤੇ, ਤੁਹਾਡੀ ਹੋ ਜਾਣੀ ਬੱਲੇ ਬੱਲੇ।
ਇੱਕ ਚੀਜ਼ ਮੈਨੂੰ ਹੋਰ ਦੱਸਿਓ, ਜਿਹੜੀ ਇਹ ਲੋਟਰੀ ਆ ਇਹ ਕਿਵੇਂ ਦੂਜਾ ਕਿਹੜੀ ਸੀ ਲੋਟਰੀ, ਕਿਹੜੀ ਸਰਕਾਰ ਦੀ ਸੀ, ਕਿਵੇਂ ਕਿਹੜੀ ਕੰਪਨੀ ਦੀ ਸੀ?
ਜਿਹੜੀ ਡੀਅਰ ਗਵਰਨਮੈਂਟ ਲਾਟਰੀ ਹੈ, ਇਹਨਾਂ ਦੀ ਨਾਗਾਲੈਂਡ, ਸਿੱਕਮ, ਪੰਜਾਬ ਸਾਰੀ ਕੰਪਨੀਆਂ ਦੀ ਲਾਟਰੀ ਡੀਅਰ ਲੋਟਰੀ ਚਲਾਉਂਦੀ ਹੈ। ਇਹਨਾਂ ਦੀ 6 ਰੁਪਏ ਲਾਟਰੀ ਆਉਂਦੀ, ਉਹ 'ਚ 9 ਲੱਖ ਦਾ ਇਨਾਮ ਨਿਕਲਿਆ ਇਹਨਾਂ ਦਾ।
ਇਹ ਕਿਹੜੀ ਇੱਥੋਂ ਦੀ ਲੋਕਲ ਆ ਪੰਜਾਬ ਦੀ ਲੋਟਰੀ ਆ?
ਨਹੀਂ, ਨਾਗਾਲੈਂਡ ਕੰਪਨੀ ਹੈ, ਡੀਅਰ ਕੰਪਨੀ ਹੈ ਜੀ, ਪੂਰੇ ਇੰਡੀਆ 'ਚ ਦਾ ਫੇਮਸ ਨਾਂ ਚੱਲਦਾ ਹੈ। ਪੰਜਾਬ ਦੀ ਲੋਟਰੀ ਪਾਓ, ਨਾਗਾਲੈਂਡ ਦੀ ਪਾਓ, ਸਿੱਕਮ ਦੀ ਪਾਓ, ਸੀ ਡੀਅਰ ਕੰਪਨੀ ਸਾਰੀ ਲਾਟਰੀਆਂ ਨੇ।
ਅੱਛਾ, ਫਿਰ ਐਤਕੀ ਹੋਲੀ ਤੇ ਵੀ ਬੰਪਰ ਆ ਰਿਹਾ, ਹੋਲੀ ਤੇ ਕਿਹੜਾ?
ਹੋਲੀ ਬੰਪਰ ਆ ਰਿਹਾ ਜੀ, ਜਿਹਦਾ 22 ਮਾਰਚ ਨੂੰ ਡਰਾ ਨਿਕਲਣਾ। ਪਹਿਲਾ ਇਨਾਮ 2.5 ਕਰੋੜ ਦਾ ਹੈ, ਪੰਜ ਇਨਾਮ 20 ਲੱਖ ਦੇ ਨੇ, ਪੰਜ ਇਨਾਮ 10 ਲੱਖ ਦੇ, ਪੰਜ ਇਨਾਮ 5 ਲੱਖ ਦੇ, ਹੋਰ ਬਹੁਤ ਸਾਰੇ ਇਨਾਮ ਨੇ।
ਉਹ ਕਿੰਨੀ ਤਰੀਕ ਨੂੰ ਨਿਕਲਣਾ?
ਬਾਅਦ ਜੀ 22 ਮਾਰਚ ਨੂੰ ਜੀ।
22 ਮਾਰਚ ਨੂੰ। ਤਾਂ ਬਿਲਕੁਲ ਇਹਨਾਂ ਦਾ ਇਨਾਮ ਤਾਂ ਨਿਕਲ ਚੁੱਕਿਆ ਹੈ ਤੇ ਹੁਣ ਇਸ ਤੋਂ ਬਾਅਦ ਹੋਲੀ ਬੰਪਰ ਜਿਹੜਾ ਪੰਜਾਬ ਸਰਕਾਰ ਵੱਲੋਂ 2.5 ਕਰੋੜ ਦਾ ਪਹਿਲਾ ਇਨਾਮ ਜਿਹੜਾ ਉਹ ਕੱਢਿਆ ਜਾ ਰਿਹਾ ਔਰ ਇਹ ਵੀ 22/3/2025 ਨੂੰ ਜਿਹੜਾ ਇਨਾਮ ਨਿਕਲਣਾ ਹੈ 8 ਵਜੇ। ਇਹ ਸਾਰੇ ਇਨਾਮ ਜਿਹੜੇ ਨੇ ਇਹ ਲਾਈਵ YouTube channel ਤੇ ਕੱਢੇ ਜਾਂਦੇ ਨੇ ਔਰ ਤੁਸੀਂ ਵੀ ਇਸ ਲਾਟਰੀ ਨੂੰ ਪਾ ਕੇ ਆਪਣੀ ਕਿਸਮਤ ਅਜਮਾ ਸਕਦੇ ਹੋ। ਹਾਂਜੀ।
ਆਹ ਟਿਕਟ ਦੇ ਵਿੱਚੋਂ ਲੱਗਿਆ ਜੀ 9 ਲੱਖ ਦਾ ਪ੍ਰਾਈਜ਼ ਜੀ। ਸਿਰਫ 600 ਰੁਪਏ ਦੀ ਟਿਕਟ ਸੀ, ਕਸਟਮਰ ਨੇ ਜਿੱਤਿਆ 9 ਲੱਖ ਰੁਪਏ ਜੀ।
ਬਿਲਕੁਲ, ਤਾਂ ਤੁਸੀਂ ਵੀ ਆਪਣੀ ਕਿਸਮਤ ਅਜਮਾ ਸਕਦੇ ਹੋ, ਲੱਖਾਂ ਰੁਪਈਏ, ਕਰੋੜਾਂ ਰੁਪਈਏ ਤੁਸੀਂ ਵੀ ਜਿੱਤ ਸਕਦੇ ਹੋ। ਆਪਣੀ ਕਿਸਮਤ ਅਜਮਾਉਣ ਦੇ ਲਈ ਥੱਲੇ ਸੰਪਰਕ ਨੰਬਰ ਵੀ ਦਿੱਤਾ, ਐਡਰੈਸ ਵੀ ਦਿੱਤਾ। ਤੁਸੀਂ ਇਹਨਾਂ ਦੀ ਸ਼ਾਪ ਤੇ, ਇਹਨਾਂ ਦੀ ਲੋਟਰੀ ਏਜੰਸੀ ਤੇ ਵਿਜ਼ਿਟ ਕਰਕੇ ਇੱਥੋਂ ਲੋਟਰੀ ਖਰੀਦ ਸਕਦੇ ਹੋ ਤਾਂ ਆਪਣੀ ਕਿਸਮਤ ਅਜਮਾ ਸਕਦੇ ਹੋ।